ਪਤਾ ਹੀ ਅੱਜ ਕੱਲ੍ਹ ਕਿਵੇਂ ਜਾਂਦੇ ਆ ਰੈਲੀਆਂ 'ਚ, ਮੋਦੀ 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 ਮੋਦੀ। ਪੈਸੇ ਮਿਲਦੇ ਆ, ਉਹ ਵੀ ਦਿੰਦੇ ਨਹੀਂ ਬਾਅਦ 'ਚ, ਦਿਹਾੜੀ ਮੁੱਕਰ ਜਾਂਦੇ ਬਾਅਦ 'ਚ। ਸਾਨੂੰ ਨਹੀਂ ਮੰਗਾਉਣੇ ਪੈਂਦੇ, ਸਾਡੇ ਤਾਂ ਆਪ ਹੀ ਆਉਂਦੇ ਆ, ਸਾਡੇ ਤਾਂ ਆਰਗੈਨਿਕ ਹੈ। ਸੋ ਬੇਬੇ ਨੂੰ ਵੀ ਦੱਸੂਗਾ, ਬੇਬੇ ਸੁਣਦੀ ਹੋਣੀ ਮੈਨੂੰ ਲੱਗਦਾ, ਟੀਵੀ ਤੇ ਚੱਲੀ ਜਾਂਦਾ ਹੋਣਾ ਪੱਕਾ। ਬੇਬੇ ਫੋਨ ਕਰੂਗੀ, ਭਾਈ ਅੱਜ ਮੋਗੇ ਸੀ? ਮੈਂ ਕਿਹਾ ਹਾਂ ਹਾਂ ਭਾਈ ਮੈਂ ਸੁਣ ਲਿਆ, ਚਲੋ ਸ਼ੁਕਰ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਮਾਂ ਲਫ਼ਜ਼ ਇੱਕ ਮਾਂ ਦੁਨੀਆ ਦਾ ਸਭ ਤੋਂ ਛੋਟੇ ਅੱਖਰ, ਇੱਕੋ ਅੱਖਰ ਦਾ ਮਾਂ, ਪਰ ਦੁਨੀਆ ਦੇ ਵੱਡੇ ਵੱਡੇ ਫਿਲਾਸਫਰ, ਨਾਵਲਕਾਰ ਇਸ ਸ਼ਬਦ ਨੂੰ ਡਿਫਾਈਨ ਨਹੀਂ ਕਰ ਸਕੇ, ਇਹਦਾ ਵਿਸਥਾਰ ਨਹੀਂ ਕਰ ਸਕੇ ਮਾਂ ਕੀ ਹੁੰਦੀ ਹੈ। ਇੰਨਾ ਹੀ ਬਹੁਤ ਮਾਂ ਬਸ। ਸੋ ਮਾਵਾਂ ਅੱਜ ਹੱਥੀਂ ਸਰੋਂ ਦਾ ਤੇਲ ਦੇਖਿਆ, ਹੱਥੀਂ ਬਣਾਇਆ ਹੋਇਆ ਆਟਾ, ਬਿਸਕੁਟ। ਮੈਂ ਕਿਹਾ, ਮੈਂ ਤਾਂ ਕਿਹਾ, ਮੈਂ ਜੀ ਦੀਵਾਲੀ ਵੇਲੇ ਤਾਂ ਪੀਪੇ ਹੀ ਉਡੀਕਦੇ ਰਹਿੰਦੇ ਸੀ, ਉਹ ਬੇਬੇ ਲਿਆ ਕੇ ਜਿੰਦਾ ਲਾ ਦਿੰਦੀ ਸੀ ਉਹਨੂੰ, ਅਸੀਂ ਪੀਪੇ ਦੇ ਆਲੇ ਦੁਆਲੇ ਫਿਰਦੇ ਰਹਿੰਦੇ ਸੀ। ਉਹ ਕਹਿੰਦੀ ਪਹਿਲਾਂ ਘਰੂੰਡੀ 'ਚ ਧਰਨੇ ਨੇ ਬਿਸਕੁਟ, ਮੱਥਾ ਟੇਕ ਕੇ ਫੇਰ ਮਿਲਣਗੇ। ਸਾਡੀਆਂ ਲਾਲਾਂ ਮੁੱਕ ਜਾਂਦੀ ਸੀ ਉਹਨਾਂ ਤੱਕ ਵੀ ਕਾਂ ਬੇਬੇ ਖੋਲ ਲਾ। ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਅੱਜ ਇੱਕ ਇਹੋ ਜਿਹੀ ਗੱਲ ਦੱਸਦਾ ਜਿਹੜੀ ਪਹਿਲਾਂ ਕਦੇ ਦੱਸੀ ਨਹੀਂ, ਮੇਰੀ ਬੇਬੇ ਨੂੰ ਦੱਸ ਦਿਓ ਬਸ। ਇਹ ਪੀਪਾ ਲਿਆ ਕੇ ਧਰ ਲਿਆ ਬਿਸਕੁਟਾਂ ਵਾਲਾ, ਅਸੀਂ ਪੀਪਾ ਤਾਂ ਧਰ ਲਿਆ, ਪੀਪੇ 'ਚ ਬਿਸਕੁਟ ਨੇ ਆਟੇ ਵਾਲੇ ਜਿਹੜੇ ਆ, ਸ਼ਹਿਰੋਂ ਬਣਾ ਕੇ ਲਿਆਉਂਦੇ ਸੀ, ਚੀਮਿਆਂ ਤੋਂ ਬਣਾ ਕੇ ਲਿਆਉਂਦੇ, ਸਾਡਾ ਪਿੰਡ, ਸਾਡੇ ਸ਼ਹਿਰ ਚੀਮਾ ਪੈਂਦਾ। ਹੁਣ ਤਾਂ ਘਰ ਘਰ ਬਣਨ ਲੱਗ ਗਏ, ਹੁਣ ਤਾਂ ਅਸੀਂ ਬਣਾਉਣ ਲੱਗ। ਤੇ ਬੇਬੇ ਕੋਲੇ ਉਹਨੇ ਜਿੰਦੀ ਲਾਤੀ ਛੋਟੀ ਜਿਹੀ, ਉਹਦੀ ਚਾਬੀ ਨਾ ਥਿਆਵੇ ਸਾਨੂੰ। ਮੈਂ ਤੇ ਮੇਰੀ ਭੈਣ ਸੀ ਛੋਟੀ ਛੋਟੀ ਭੈਣ ਮੇਰੀ ਮਨਪ੍ਰੀਤ, ਬੜਾ ਅਸੀਂ ਕਿਹਾ ਬਿਸਕੁਟ ਤਾਂ ਪਏ ਨੇ ਪਰ ਜਿੰਦਾ ਲੱਗਿਆ ਪਿਆ। ਅੱਛਾ, ਜਿੱਥੇ ਧਰਿਆ ਸੀ ਪੀਪਾ, ਬੇਬੇ ਨੇ ਕਿਤੇ ਮੈਨੂੰ ਉੱਥੇ ਬੈਠਕ ਕਹਿ ਦਿੰਦੇ ਆਪਣੇ, ਬੈਠਕ ਕਹਿ ਦਿੰਦੇ ਆਪਾਂ, ਬੈਠਕ ਜੀ ਸੀ, ਉਹ 'ਚ ਕੋਈ ਸਮਾਨ ਲੈਣ ਭੇਜਤਾ। ਜਿੰਨੇ ਚਿਰ 'ਚ ਮੈਂ ਲਾਈਟ ਚਲਾਈ, ਹਨੇਰਾ ਸੀ, ਮੇਰਾ ਪੈਰ ਪੀਪੇ 'ਚ ਵੱਜਿਆ। ਪੀਪਾ ਥੋੜ੍ਹਾ ਜਿਹਾ ਗਾਂਹ ਹੋ ਗਿਆ, ਥੱਲੇ ਚਾਬੀ ਪਈ। ਮੈਂ ਜਦੋਂ ਲਾਈਟ ਚਲਾਈ, ਮੈਂ ਕਿਹਾ ਲੈ ਚਾਬੀ ਤੇ ਆ ਗਈ। ਆਪਾਂ ਖੋਲ੍ਹਿਆ, ਜਿੰਦੀ ਛੋਟੀ ਜਿਹੀ ਜਿੰਦੀ ਸੀ, ਐਂ ਕੜਕ ਜਿਹੀ ਖੁੱਲ੍ਹ ਗਈ ਉਹ। ਜਿੰਨੇ ਕੁ ਇੱਧਰ ਪੈਂਦੇ ਸੀ ਇੱਧਰ ਪਾ ਲਏ, ਜਿੰਨੇ ਕੁ ਇੱਧਰ ਪੈਂਦੇ ਸੀ ਇੱਧਰ ਪਾ ਲਏ। ਜਿੰਦਾ ਉਹ ਐਂ ਬੰਦ ਹੋ ਜਾਂਦਾ, ਉਹਦੇ ਵਾਸਤੇ ਚਾਬੀ ਐਂ ਨਹੀਂ ਕਰਨੀ ਪੈਂਦੀ, ਖੜਕ ਐਂ ਬੰਦ ਹੋ ਜਾਂਦਾ ਉਹ।
ਤੇ ਉੱਥੇ ਹੀ ਚਾਬੀ ਧਰ ਕੇ ਮੈਂ ਉਹਦੇ ਉੱਤੇ ਹੀ ਪੀਪਾ ਧਰਤਾ ਤਾਂ ਕਿ ਬੇਬੇ ਨੂੰ ਪਤਾ ਨਾ ਲੱਗੇ। ਮੈਂ ਆਪਣੀ ਭੈਣ ਨੂੰ ਵੀ ਦੱਸਤਾ ਵੀ ਚਾਬੀ ਥੱਲੇ ਹੀ ਪਈ ਹੈ, ਆਦਾ ਆਰਾਮ ਨਾਲ ਜਾਇਆ ਕਰ, ਉੱਥੋਂ ਹੀ ਚੱਕ ਕੇ ਉੱਥੇ ਧਰ ਦਿਆ ਕਰ। ਅਸੀਂ ਦੋਨੇ ਭੈਣ ਭਾਈ, ਅਸਾਂ ਰੋਜ਼ ਦਾ ਕੰਮ ਹੋ ਗਿਆ, ਅਸੀਂ ਤਾਂ ਦੋ ਦੋ ਤਿੰਨ ਤਿੰਨ ਵਾਰੀ ਕਰਨ ਲੱਗੇ ਕੰਮ ਇਹ। ਜਦੋਂ ਦੀਵਾਲੀ ਆਈ, ਬੇਬੇ ਨੇ ਖੋਲ੍ਹਿਆ ਪੀਪਾ, ਪੀਪਾ ਥੱਲੇ ਲੱਗਿਆ ਪਿਆ। ਕਹਿੰਦੀ ਨਪੋਤਿਆਂ ਦੀ ਚਾਬੀ ਵੀ ਉੱਥੇ ਹੀ ਪਈ ਹੈ ਤੇ ਬਿਸਕੁਟ ਵੀ ਹੈ ਨਹੀਂ। ਹੁਣ ਸਾਨੂੰ ਬੋਲਣ ਦੀ ਲੋੜ ਨਹੀਂ ਸੀ, ਪਰ ਜਵਾਕ ਹੁੰਦੇ ਆ ਨਾ, ਮਨ ਦੇ ਸੱਚੇ ਹੁੰਦੇ। ਮੈਂ ਕਿਹਾ ਮੰਮੀ ਸਾਨੂੰ ਇਹ ਪੜ੍ਹਾਉਂਦੇ ਹੁੰਦੇ ਆ ਸਕੂਲ 'ਚ, ਪਹਿਲਾਂ ਗਿੱਲੇ ਹੋਣਗੇ, ਜਿਉਂ-ਜਿਉਂ ਸੁੱਕੀ ਗਏ ਫਿਰ ਥੱਲੇ ਜਾਏਗੇ। ਸਾਨੂੰ ਬੋਲਣ ਦੀ ਕੀ ਲੋੜ ਸੀ, ਉੱਥੇ ਹੀ ਫੜੇ ਗਏ ਸੀ। ਸੋ ਇਹ ਜਿਹੜਾ ਕਲਚਰ ਹੈ, ਇਹ ਜਿਹੜਾ ਸੱਭਿਆਚਾਰ ਹੈ, ਇਹ ਨਹੀਂ ਹੋ ਸਕਦਾ ਕਿਤੇ, ਸਾਡੇ ਤੋਂ ਬਿਨਾਂ ਨਹੀਂ ਹੋ ਸਕਦਾ, ਪੰਜਾਬ ਤੋਂ ਬਿਨਾਂ ਨਹੀਂ ਹੋ ਸਕਦਾ ਕਿਤੇ। ਜਿਹੜੀਆਂ ਖੱਡੀ ਤੇ ਦਰੀਆਂ, ਤਾਣਾ, ਚਰਖਾ, ਇਹ ਬਹੁਤ ਜਿਹੜੀਆਂ ਚੀਜ਼ਾਂ, ਫੁਲਕਾਰੀਆਂ, ਉਹਨਾਂ ਦਾ ਕੋਈ ਮੁੱਲ ਨਹੀਂ ਜੀ। ਅੱਜ ਅਸੀਂ ਉਹਨੂੰ ਮਾਰਕੀਟਿੰਗ ਦੇਵਾਂਗੇ। ਅੱਜ ਸਾਡੀ ਫੁਲਕਾਰੀ ਜਿਹੜੀ ਹੈ ਉਹ ਦੁਨੀਆ ਭਰ ਦੇ ਸਟੋਰਾਂ 'ਚ ਪਈ ਹੋਵੇ। ਸੱਚੀ ਪੰਜਾਬੀ ਇੰਨੇ ਦਰਿਆ ਦਿਲ ਨੇ ਪੂਰੀ ਦੁਨੀਆ 'ਚ ਨੇ। ਪਹਿਲੀ ਗੱਲ ਤਾਂ ਮੋਗਾ ਦਾ ਸਭ ਤੋਂ ਵੱਧ NRI Moga ਹੀ। ਜਦੋਂ ਉਹ ਜਾਣ ਕੋਸਕੋ ਤੇ, ਵਾਲਮਾਰਟ ਤੇ, ਹੋਮ ਡੀਪੂ ਤੇ, ਸਾਡਾ ਸਮਾਨ ਪਿਆ ਹੋਵੇ, ਉਹ 'ਤੇ ਲਿਖਿਆ ਹੋਵੇ ਕੋਕਰੀ ਕਲਾਂ, ਉਹ ਕਹਿਣਗੇ ਰੇਟ ਨਾ ਪੁੱਛੋ, ਇਹ ਸਾਡੇ ਪਿੰਡ ਦਾ ਸਮਾਨ ਆ ਗਿਆ, ਧਰ ਲਾ। ਉਹ ਰੇਹੜੀਆਂ ਭਰ ਲੈਣਗੇ ਜੀ। ਉਹ ਤਰਸੀ ਜਾਂਦੇ ਆ, ਸਾਡਾ ਸਾਗ ਆ ਜੇ, ਸਾਡੀ ਦਾਲ ਆ ਜੇ, ਸਾਡਾ ਘਿਓ ਆ ਜੇ, ਸਾਡਾ ਮੱਖਣ ਆ ਜੇ, ਉਹ ਤਰਸੀ ਜਾਂਦੇ ਆ। ਤਾਂ ਤੁਸੀਂ ਬਹੁਤ ਸਾਰੇ ਤੁਹਾਡੇ ਭੈਣ ਭਰਾ ਉੱਥੇ ਗਏ ਹੋਣਗੇ, ਜਦੋਂ ਉਹ ਆਉਂਦੇ ਨੇ, ਆਉਣ ਸਾਰੇ ਕੀ ਕਹਿੰਦੇ ਨੇ, ਰੋਟੀ ਬੇਬੇ ਬਣਾਈ ਕਰਾਂ ਦੇਸੀ ਜੀ, ਆ ਧਰੀ ਕਰਾਂ ਮੱਖਣ ਉੱਤੇ। ਉਹ ਤਾਂ ਤਰਸੇ ਪਏ ਨੇ। ਜੇ ਕਿਤੇ ਉਹੀ ਸ਼ਿਪ ਰਾਹੀਂ ਉਹਨਾਂ ਦੇ ਕੋਲੇ ਪਹੁੰਚ ਜੇ ਇੱਥੋਂ ਦਾ ਬਣਿਆ ਸਮਾਨ, ਤਾਂ ਇਹ ਤੋਂ ਵਧੀਆ ਹੋਰ ਕੀ ਗੱਲ ਹੋ ਸਕਦੀ। ਮੈਂ ਬਹੁਤ ਬਹੁਤ ਵਧਾਈ ਦਿੰਦਾ, ਮੈਨੂੰ ਬਹੁਤ ਚੰਗਾ ਲੱਗਿਆ ਔਰ ਮੈਨੂੰ ਦਿਖਾਇਆ, ਭੈਣ ਬੈਠੀ, ਮਿੱਟੀ ਦੇ ਗਹਿਣੇ ਬਣਾਏ, ਮਤਲਬ ਹਾਰ ਮਿੱਟੀ ਦਾ, ਪਰ ਉਹਦੇ ਉੱਤੇ ਰੰਗ ਕਰਕੇ ਇੰਨਾ ਸੋਹਣਾ। ਮੈਂ ਤਾਂ ਇਹਨਾਂ ਨੂੰ ਉੱਥੇ ਵੀ ਕਿਹਾ ਸੀ, ਮੈਂ ਹੁਣ ਵੀ ਕਹਿਣਾ ਵੀ ਆਹ ਤਾਂ ਤੁਸੀਂ ਬੰਦਿਆਂ ਦਾ ਪੁੰਨ ਖੱਟ ਲਓਗੇ ਜੀ, ਆਹ ਮਿੱਟੀ ਮੁੱਟੀ ਦੇ ਬਣਾਉਣ ਲੱਗ ਜਾਓ, ਸੌਂ ਲੱਗੇ ਬਹੁਤ ਖਰਚੇ ਵਧੇ ਪਏ ਨੇ।
ਮਿੱਟੀ ਦਾ ਲੈ ਦਿਆ ਕਰਾਂਗੇ, ਰੋਜ਼ ਹੀ ਲੈ ਦਿਆ ਕਰਾਂਗੇ। ਸੋਨੇ ਦੇ ਕਿੱਥੋਂ ਲੈ ਕੇ ਦਈਏ ਜੀ? ਆ ਇੱਕ ਵਾਰੀ ਪਾ ਕੇ ਦੂਜੀ ਵਾਰ ਪਾਉਣਾ ਨਹੀਂ। ਇੱਕ ਦੱਸ ਦਿਓ ਮੈਨੂੰ ਵੀ ਵਿਆਹ ਵਾਲਾ ਸੂਟ ਦੁਬਾਰੇ ਪਾਇਆ ਹੋਵੇ ਕਿਸੇ ਨੇ, ਉਹ ਚੋਂ ਮੁਸ਼ਕ ਮਾਰਨ ਲੱਗ ਜਾਂਦੀ 8 ਸਾਲ ਬਾਅਦ, ਉੱਥੇ ਹੀ ਪਿਆ ਹੁੰਦਾ ਉਦੋਂ ਬਸ ਆਹੀ ਲੈਣਾ, ਬਸ ਇਹੀ ਬਸ। ਆਪਾਂ ਇਹ ਅਸੀਂ ਤਾਂ ਇੱਕ ਜੀਨ ਨਾਲ ਦੋ ਸ਼ਰਟਾਂ ਨਾਲ ਸਾਰੀ ਜ਼ਿੰਦਗੀ ਕੱਢ ਦਿੰਦੇ ਹਾਂ। ਮੈਂ ਕਿਹਾ ਭੈਣੇ ਬਣਾ ਦੇ, ਮਿੱਟੀ ਦੇ ਬਣਾ ਦੇ ਭਾਵੇਂ, ਕਿਉਂਕਿ ਪਤਾ ਕੀ, ਦੇਖੋ ਸ਼ੌਕ ਨੇ ਮਹਿਲਾਵਾਂ ਦੇ, ਸ਼ੌਕ ਨੇ, ਨੱਕ ਦਾ ਕੋਕਾ, ਕੰਨਾ, ਕਹਿੰਦੇ ਵੀ ਮਾਂ ਭੈਣ ਦੀ ਕੰਨ ਤੇ ਨੱਕ ਸੁੰਨੇ ਨਹੀਂ ਹੋਣੇ ਚਾਹੀਦੇ। ਸੋ ਉਹ ਉਹਨਾਂ ਦੇ ਗਹਿਣੇ ਨੇ, ਉਹਨਾਂ ਦੇ ਸ਼ੌਕ ਨੇ, ਉਹ ਵੀ ਪੂਰੇ ਕਰਨਾ ਚਾਹੁੰਦੀਆਂ ਨੇ, ਉਹ ਵੀ ਕਰਾਂਗੇ ਪੂਰੇ। ਪਰ ਘੱਟੋ ਘੱਟ ਫਿਰ ਆਪਾਂ ਕਮਾਈ ਤਾਂ ਉਸ ਹਿਸਾਬ ਨਾਲ ਕਰੀਏ ਨਾ। ਫਿਰ ਘਰੇ ਬੈਠੀਆਂ ਕੁਝ ਕਰਨਾ ਚਾਹੁੰਦੀਆਂ ਨੇ, ਪਰ ਕੋਈ ਹੋ ਹੀ ਨਹੀਂ ਰਿਹਾ ਕੁਝ। ਚਾਈਨਾ ਦਾ ਕੀ, ਚਾਈਨਾ ਕਿਉਂ ਦੁਨੀਆ 'ਚ ਇਕਨੋਮੀ ਬਣ ਗਿਆ? ਇਸ ਵਕਤ ਚਾਈਨਾ ਦੇ ਪਿੰਡਾਂ 'ਚ ਇੱਕ ਵੀ ਲੇਡੀ ਵਿਹਲੀ ਨਹੀਂ ਹੈਗੀ। ਉਹ ਮਿੱਕੀ ਮਾਊਸ ਬਣਾ ਰਹੀਆਂ ਨੇ, ਕੋਈ ਟੈਡੀ ਬੀਅਰ ਬਣਾ ਰਹੀਆਂ ਨੇ, ਕੋਈ ਬ੍ਰਾਂਡਡ ਕੰਪਨੀਆਂ ਦੇ ਸਾਰੇ ਚਾਈਨਾ ਦੇ ਪਿੰਡਾਂ 'ਚੋਂ ਬਣ ਕੇ ਜਾਂਦੇ ਆ। ਇਸੇ ਕਰਕੇ ਤਾਂ ਆਪਾਂ ਕਹਿੰਦੇ ਚਾਈਨਾ ਅਮਰੀਕਾ ਨਾਲ ਜਦੋਂ ਝਗੜਾ ਹੋਇਆ, ਚਾਈਨਾ ਕਹਿੰਦਾ ਜੇ ਅਸੀਂ ਰੋਕ ਲਿਆ ਨਾ ਮਾਲ, ਤੁਸੀਂ ਖੁਦ ਹੀ ਖਤਮ ਹੋ ਗਏ। ਉਹਨਾਂ ਨੂੰ ਫੇਰ ਪਤਾ ਲੱਗਿਆ ਕਰੋਨਾ ਵੇਲੇ ਕਿ ਯਾਰ ਅਸੀਂ ਤਾਂ ਕੁਝ ਆਪ ਤਾਂ ਬਣਾਉਂਦੇ ਨਹੀਂ ਕੁਝ, ਅਸੀਂ ਇਹ ਸਾਰਾ ਕੁਝ ਹੀ ਉੱਧਰੋਂ। ਇਸ ਕਰਕੇ ਆਪਾਂ ਕਿਉਂ ਡਿਪੈਂਡੈਂਟ ਰਹੀਏ? ਸਾਨੂੰ ਜਦੋਂ ਆਉਂਦਾ ਸਮਾਨ ਸਾਨੂੰ ਬਣਾਉਣਾ, ਸਾਨੂੰ ਬਿਸਕੁਟ ਆਉਂਦੇ ਆ, ਸਾਨੂੰ ਸਰੋਂ ਦਾ ਤੇਲ ਸਾਨੂੰ ਕੱਢਣਾ ਆਉਂਦਾ, ਕਹਾਣੀ ਆ ਕੱਚੀ ਕਹਾਣੀ। ਸਭ ਤੋਂ ਵਧੀਆ ਗੱਲ ਇਹ ਹੈ ਕਿ ਤੁਸੀਂ ਹੈਗੇ ਹੋ। ਹਾਂ, ਮਤਲਬ ਜਿਸ ਵੇਲੇ ਕੋਈ ਮੇਰਾ ਕਿਸਾਨ ਭਰਾ, ਕੋਈ ਮੇਰਾ ਮੁਲਾਜ਼ਮ ਵੀਰ, ਕੋਈ ਮਜ਼ਦੂਰ ਵੀਰ, ਜਿਸ ਵੇਲੇ ਉਹ ਸ਼ਾਮ ਨੂੰ ਕੰਮ ਤੋਂ ਆਵੇ, ਮੇਰਾ ਇਹ ਸੁਪਨਾ ਹੈ ਆਉਂਦਿਆਂ ਤੱਕ ਉਹਦੀ ਮਾਂ ਜਾਂ ਉਹਦੀ ਬੇਟੀ ਜਾਂ ਉਹਦੀ ਭੈਣ 4-5 ਹਜ਼ਾਰ ਰੁਪਇਆ ਇੱਕ ਦਿਨ ਦਾ ਕਮਾਈ ਬੈਠੀ ਹੋਵੇ, ਉਹਨੂੰ ਤਾਂ ਪਤਾ। ਸੋ ਟਰਨਓਵਰ ਜਿਸ ਤਰ੍ਹਾਂ ਜੀਟੀ ਕੰਪਨੀ ਕਹਿ ਰਹੀ ਹੈ ਕਿ ਟਰਨਓਵਰ ਕਰੋੜ ਤੋਂ ਘੱਟ ਤਾਂ ਗੱਲ ਨਹੀਂ ਟਰਨਓਵਰ। ਸੋ ਇਹ ਸੈਲਫ ਹੈਲਪ ਗਰੁੱਪ ਆਪਣਾ ਇੱਕ ਸੰਗਰੂਰ 'ਚ ਅਸੀਂ ਕੀਤਾ, ਹੁਣ ਇੱਥੇ ਵੀ ਕਰਾਂਗੇ, ਕਿਉਂਕਿ ਸੰਗਰੂਰ 'ਚ ਅਸੀਂ ਥੋੜ੍ਹਾ ਜਿਹਾ ਪ੍ਰਯੋਗਸ਼ਾਲਾ ਬਣਾ ਰੱਖੀ ਹੈ, ਅਸੀਂ ਥੋੜ੍ਹਾ ਟੈਸਟ ਕਰਕੇ ਦੇਖ ਲੈਂਦੇ ਹਾਂ ਵੀ ਕਾਮਯਾਬ ਹੈ ਕੰਮ ਇਹ। ਪਹਿਲ ਨਾਂ ਦਾ ਇੱਕ ਗਰੁੱਪ ਹੈ ਸਾਡਾ, ਤੁਹਾਡੇ ਵੀ ਬਣੂਗਾ। ਉਹ 'ਚ ਕੀ ਕੀਤਾ ਸੀ, ਸਿਲਾਈ ਮਸ਼ੀਨਾਂ ਦੇਤੀਆਂ ਪਿੰਡਾਂ ਨੂੰ, ਪਿੰਡ ਦੀ ਪੰਚਾਇਤ ਘਰ 'ਚ ਸਿਲਾਈ ਮਸ਼ੀਨਾਂ ਰੱਖਤੀਆਂ। ਸਰਕਾਰੀ ਸਕੂਲਾਂ ਦੀਆਂ ਵਰਦੀਆਂ ਸੰਗਰੂਰ ਜ਼ਿਲ੍ਹੇ ਦੀਆਂ ਅਸੀਂ ਆਰਡਰ ਕਰਤਾ ਕਿ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਇੱਥੋਂ ਸਵਾਓ।
ਨਾਪ ਕੰਪਿਊਟਰ ਤੇ ਆ ਜਾਂਦਾ ਤੇ ਉਹ ਕੰਪਿਊਟਰ ਕੱਪੜਾ ਵੀ ਆ ਜਾਂਦਾ। ਉਹ ਭੈਣਾਂ ਜਿਹੜੀਆਂ ਨੇ, ਮਾਵਾਂ, ਉਹ ਮਸ਼ੀਨ ਨੂੰ ਘਰੇ ਵੀ ਲੈ ਕੇ ਜਾ ਸਕਦੀਆਂ ਨੇ ਕਿ ਆਹ ਲੈ ਜਾਓ, ਇੰਨਾ ਕੱਪੜਾ ਲੈ ਜਾਓ ਤੁਸੀਂ, ਪਰਸੋਂ ਨੂੰ ਵਰਦੀ ਆ ਸਿਉਂ ਕੇ ਦੇ ਦਿਓ, ਜਮ੍ਹਾਂ ਹੋ ਜਾਂਦੀਆਂ, ਉਹਨਾਂ ਦੇ ਪੈਸੇ ਮਿਲ ਜਾਂਦੇ। ਜਦੋਂ ਸਰਕਾਰੀ ਸਕੂਲਾਂ ਵਾਲਾ ਕਾਮਯਾਬ ਹੋ ਗਿਆ, ਅਸੀਂ ਕਿਹਾ ਯਾਰ ਪ੍ਰਾਈਵੇਟ ਸਕੂਲਾਂ ਵਾਲਿਆਂ ਨੂੰ ਵੀ ਕਹੀਏ ਵੀ ਤੁਸੀਂ ਬਣਵਾ ਲਓ ਸਾਤੋਂ। ਤਾਂ ਸਾਡੇ ਕੋਲੇ 25 ਪ੍ਰਾਈਵੇਟ ਸਕੂਲ ਵੀ ਆ ਗਏ ਵੀ ਅਸੀਂ ਤੁਹਾਡੇ ਤੋਂ ਬਣਵਾ ਲੈਂਦੇ ਹਾਂ। ਫਿਰ ਅਸੀਂ ਕਿਹਾ ਯਾਰ ਫਿਰ ਜੇ ਪ੍ਰਾਈਵੇਟ ਤੇ ਸਰਕਾਰੀ ਸਕੂਲ ਹੋ ਗਏ ਤਾਂ ਪੰਜਾਬ ਪੁਲਿਸ ਦੀਆਂ ਵਰਦੀਆਂ ਕਿਉਂ ਨਾ ਆਪਾਂ ਫਿਰ ਮਾਂ ਭੈਣਾਂ ਦੇ ਹੱਥੀਂ ਸਿਉਂਈਏ। ਠੇਕੇ ਦਿੰਦੇ ਆ, ਟੈਂਡਰ ਹੁੰਦੇ ਆ, ਉਹ 'ਚ ਆਹ ਪੰਗਾ ਹੈ, ਉਹ ਪਤਾ ਨਹੀਂ ਕਿਹੋ ਜਿਹੀਆਂ ਸਿਉਂਦੇ ਆ। ਆਹ ਪੁਲਿਸ ਵਾਲੇ ਖੜੇ ਆ, ਇਹ ਸਾਰੀਆਂ ਵਰਦੀਆਂ ਆਪ ਸਵਾਈਆਂ ਹੋਈਆਂ ਇਹਨਾਂ ਨੇ, ਕਿਉਂਕਿ ਜਿਹੜੀਆਂ ਇਹਨਾਂ ਨੂੰ ਦਿੰਦੇ ਸੀ ਪਹਿਲਾਂ ਨਾ, ਉਹ ਤਾਂ ਹੱਥ ਲਾਏ ਤੋਂ ਭੁਰਦੀਆਂ ਨੇ। ਇਹ ਫਿਰ ਕਹਿੰਦੇ ਯਾਰ ਠੰਡ ਨਾਲ ਤਾਂ ਨਹੀਂ ਮਰਨਾ, ਆਪ ਤਾਂ ਸਮਾ ਲਈਏ। ਆਹ ਹਾਲ ਸੀ ਇਹਨਾਂ ਦਾ। ਹੁਣ ਸਰਕਾਰੀ ਜਿਹੜੀਆਂ ਵਰਦੀਆਂ ਨੇ ਪੰਜਾਬ ਪੁਲਿਸ ਦੀਆਂ, ਉਹ ਵੀ ਸਾਡੀਆਂ ਮਾਵਾਂ ਭੈਣਾਂ, ਉਹਨਾਂ ਨੂੰ ਬਕਾਇਦਾ ਮਿਲ ਜਾਂਦਾ ਕਿ ਇਹਨੂੰ ਆਹ ਫੀਤੇ ਲਾਉਣੇ, ਉਹਨਾਂ ਦੇ ਮਤਲਬ ਸਟੇਟਸ ਮੁਤਾਬਕ ਪੁਲਿਸ ਦੇ ਵੀ ਕਿੰਨੀਆਂ ਫੀਤੀਆਂ ਲੱਗੀਆਂ, ਕਿੰਨੇ ਸਟਾਰ ਲੱਗਦੇ, ਤੇ ਉਹ ਸਿਉਂ ਕੇ ਦੇ ਰਹੀ ਹਾਂ। ਔਰ ਪੂਰੇ ਪੰਜਾਬ ਸ਼ੁਰੂ ਕਰਾਂਗੇ ਸਾਰੇ। HDFC ਦਾ ਧੰਨਵਾਦ, HDFC ਦਾ ਧੰਨਵਾਦ ਮੈਂ ਇਸ ਕਰਕੇ ਵੀ ਕਰਨਾ ਚਾਹੁੰਦਾ, ਇਕੱਲਾ ਇੱਧਰ ਨਹੀਂ, ਜੇ ਪੰਜਾਬ ਪੁਲਿਸ ਦਾ ਕੋਈ ਜਵਾਨ ਡਿਊਟੀ ਦੌਰਾਨ ਸ਼ਹੀਦ ਹੋ ਜਾਂਦਾ, 1 ਕਰੋੜ ਰੁਪਏ ਤਾਂ ਦਿੱਲੀ ਤੇ ਪੰਜਾਬ ਦੀ ਸਰਕਾਰ ਨੇ ਪਹਿਲਾਂ ਹੀ ਅਨਾਉਂਸ ਕੀਤਾ ਹੋਇਆ। ਫੌਜੀ ਜਵਾਨ ਸਾਡਾ ਜਾਂ ਕੋਈ ਸਾਡਾ ਕੋਈ ਪੁਲਿਸ ਦਾ ਮੁਲਾਜ਼ਮ ਡਿਊਟੀ ਦੌਰਾਨ ਸ਼ਹੀਦ ਹੁੰਦਾ, 1 ਕਰੋੜ ਰੁਪਈਆ ਪੰਜਾਬ ਸਰਕਾਰ ਵੱਲੋਂ। ਪਰ ਪੰਜਾਬ ਦੇ ਵਿੱਚ ਕੀ ਹੈ, 2 ਕਰੋੜ ਮਿਲਦਾ ਹੈ। ਕਾਰਨ 1 ਕਰੋੜ ਰੁਪਈਆ HDFC bank ਵੱਲੋਂ ਮਿਲਦਾ ਹੈ। ਸੋ ਇਸ ਕਰਕੇ ਵੀ ਧੰਨਵਾਦ ਹੈ। ਪਹਿਲੀ ਗੱਲ ਤਾਂ ਅਸੀਂ ਚਾਹੁੰਦੇ ਹਾਂ ਕਿ ਕਿਸੇ ਦੇ ਘਰੇ ਇਹੋ ਜਿਹਾ ਮਾਤਮ ਨਾ ਆਵੇ, ਇਹੋ ਜਿਹਾ ਮੌਕਾ ਨਾ ਹੀ ਆਵੇ ਪੈਸੇ ਵੰਡਣ ਦਾ ਸਾਨੂੰ, ਇਹੋ ਜਿਹੇ ਚੈੱਕ ਦਿੰਦਾ ਮੈਂ ਚੰਗੇ ਨਹੀਂ ਲੱਗਦਾ। ਪਰ ਜੇ ਕੋਈ ਪਰਮਾਤਮਾ ਵੱਲੋਂ ਚਲੋ ਲਿਖੀ ਹੈ, ਟਾਲ ਨਹੀਂ ਸਕਦਾ ਕੋਈ, ਪਰ ਫਿਰ ਵੀ ਘੱਟੋ ਘੱਟ ਪਰਿਵਾਰ ਤਾਂ ਨਾ ਰੁਲੇ ਨਾ ਬਾਅਦ ਚ, ਫਿਰ ਉਹ ਤਾਂ ਸਾਂਭ ਲਈਏ ਫਿਰ ਅਸੀਂ। ਸੋ ਜਦੋਂ ਮੇਰੇ ਕੋਲੇ ਆਏ ਪ੍ਰੋਫੈਸਰ ਸਾਹਿਬ ਆਏ ਮੇਰੇ ਪਾਸ ਕਿ ਐਸਾ ਕਰਨਾ, मैंने कहा मैं आऊँगा, आप रखिए प्रोग्राम। ਦਿੱਲੀ ਇਲੈਕਸ਼ਨ ਚੱਲ ਰਹੀ ਹੈ, ਮੈਂ ਕੱਲ ਦਿੱਲੀ ਸੀ, ਅੱਜ ਵੀ ਦਿੱਲੀ ਜਾਊਂਗਾ ਹੁਣ, ਪਰ ਮੈਂ ਕਿਹਾ ਵੀ ਮੋਗੇ ਵਾਲਾ ਪ੍ਰੋਗਰਾਮ ਨਹੀਂ ਕੈਂਸਲ ਕਰਨਾ, ਕਿਉਂਕਿ ਇਹ ਮਾਵਾਂ ਭੈਣਾਂ ਦਾ ਉਹਨਾਂ ਦਾ ਆਪਣਾ ਪ੍ਰੋਗਰਾਮ ਔਰ ਐਪਰੀਸ਼ੀਏਸ਼ਨ ਹੈ, ਹੌਸਲਾ ਅਫਜ਼ਾਈ ਹੈ। ਹੋਰ ਮੈਂ ਕੀ ਦੇ, ਤੁਸੀਂ ਆਪ ਆਪਣੇ ਹੱਥੀਂ ਕਮਾ ਰਹੇ ਹੋ, ਮੈਨੂੰ ਤਾਂ ਇੰਨਾ ਹੀ ਵਧੀਆ ਲੱਗੀ ਜਾਂਦਾ ਜੀ।
ਅਸੀਂ ਤਾਂ ਹੱਥੀਂ ਕੰਮ ਕਰਨ ਵਾਲੇ ਬੰਦੇ ਆ ਜੀ ਅਸੀਂ। ਸਾਡੇ ਕਿਹੜਾ ਬਾਪੂ ਕੋਈ ਮੰਤਰੀ ਰਹੇ, ਕੋਈ ਸਾਨੂੰ ਕੋਈ ਪੈਸੇ ਛੱਡ ਗਏ ਹੋਣ ਵੀ ਲੈ ਪੁੱਤ ਨਜ਼ਾਰੇ ਲਓ। ਅਸੀਂ ਤਾਂ ਆਪ ਕਮਾਏ ਕਲਾਕਾਰ ਦੇ ਤੌਰ ਤੇ ਵੀ, ਉਦੋਂ ਪਹਿਲਾਂ ਖੇਤੀ ਵੀ ਕੀਤੀ ਹੈ, ਹੱਥੀਂ ਕੀਤੀ ਹੈ, ਅੱਜ ਵੀ ਠੇਕੇ ਤੇ ਜ਼ਮੀਨ ਦਿੰਦੇ ਹਾਂ ਤੇ ਸਾਰਾ ਪਤਾ ਹੈ ਕਿ ਕਿਵੇਂ ਕੰਮ ਹੁੰਦਾ ਹੈ, ਕਿਵੇਂ। ਦੇਖੋ, ਜਿਹੜਾ ਤੁਹਾਡੇ ਚੋਂ ਰਿਹਾ, ਜਿਹੜਾ ਤੁਹਾਡੇ ਵਰਗਾ ਹੈ, ਉਹੀ ਦੁੱਖ ਤਕਲੀਫਾਂ ਜਾਣ ਸਕਦਾ। ਜਿਹੜੇ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮਦੇ, ਉਹਨਾਂ ਨੂੰ ਕੀ ਪਤਾ ਕੀ ਹੁੰਦਾ। ਪੁੱਛ ਲਓ ਉਹਨਾਂ ਨੂੰ, ਪੁੱਛ ਲਿਓ ਜਿਹੜੇ ਆਉਂਦੇ ਰਜਵਾੜੇ, ਪੁੱਛ ਲਿਓ ਉਹਨਾਂ ਨੂੰ।